ਸਤਿ ਸ਼੍ਰੀ ਅਕਾਲ ਵੀਰੋ, ਤੇ ਅੱਜ ਆਪਾਂ ਪ੍ਰੋਗਰਾਮ ਜ਼ਿੰਦਗੀਨਾਮਾ ਦਾ ਪਹਿਲਾ ਪਾਰਟ ਲੈ ਕੇ ਆ ਰਹੇ ਹਾਂਗੇ। ਇਹ ਸੀਰੀਜ਼ ਆਪਾਂ ਲਗਾਤਾਰ ਰੱਖਾਂਗੇ। ਪੇਟ ਦੀ ਭੁੱਖ ਸਾਰਿਆਂ ਤੋਂ ਵੱਡਾ ਦੁੱਖ, ਕਿਆ ਕਹੇਂਗੇ ਲੋਗ ਸਭ ਸੇ ਬੜਾ ਰੋਗ। ਇਹਨਾਂ ਗੱਲਾਂ ਨੂੰ ਆਪਾਂ ਕਲੀਅਰ ਕਰਨਾ ਇਸ ਪ੍ਰੋਗਰਾਮ ਦੇ ਵਿੱਚ, ਕਿਉਂਕਿ ਪਹਿਲਾਂ ਬੰਦਾ ਆਪ ਦੇ ਪੇਟ ਨੂੰ ਪਾਲਦਾ, ਉਹਦੇ ਵਾਸਤੇ ਕਿੱਤਾ ਅਪਣਾਉਂਦਾ, ਫਿਰ ਉਸ ਕਿੱਤੇ ਦੇ ਰਾਹੀਂ ਆਪ ਦੇ ਪਰਿਵਾਰ ਦੀ ਗੁਜ਼ਰ ਬਸਰ ਕਰਦਾ। ਆਪਾਂ ਇਹਨਾਂ ਕਿੱਤਿਆਂ ਦੇ ਵਿੱਚ ਜਿਹੜੇ ਹੰਢੇ ਹੋਏ, ਕਿਸੇ ਵੀ ਕਿੱਤੇ ਦੇ ਵਿੱਚ ਕੋਈ ਵੀ ਹੰਢਿਆ ਹੋਇਆ ਪਰਸਨ ਹੈਗਾ, ਵਿਅਕਤੀ ਹੈਗਾ, ਸ਼ਖਸੀਅਤ ਆ ਅਤੇ ਕਈ ਸਾਲਾਂ ਤੋਂ ਲੱਗਿਆ ਹੋਇਆ, ਉਹਦੇ ਨਾਲ ਗੱਲਬਾਤ ਕਰਵਾਇਆ ਕਰਾਂਗੇ। ਜ਼ਿੰਦਗੀਨਾਮਾ, ਉਹਨਾਂ ਨੇ ਜ਼ਿੰਦਗੀ ਕਿਵੇਂ ਕੱਟੀ, ਕਿਵੇਂ ਉਹਨਾਂ ਨੇ ਜ਼ਿੰਦਗੀ 'ਚ ਸੰਘਰਸ਼ ਕੀਤਾ। ਅੱਜ ਅਜਿਹੀ ਸ਼ਖਸੀਅਤ ਨਾਲ ਆਪਾਂ ਮਿਲਾ ਰਹੇ ਹਾਂ, ਵੈਦ ਯਾਦਵਿੰਦਰ ਸਿੰਘ ਜੀ, ਸਹਿਣਾ ਬਰਨਾਲਾ। ਧੰਨਵਾਦ ਵੈਦ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ ਵੈਦ ਜੀ, ਤੇ ਤੁਸੀਂ ਟਾਈਮ ਦਿੱਤਾ ਸਾਨੂੰ। ਤੇ ਬਾਕੀ ਇਹ ਪੁੱਛਣਾ ਚਾਹੁੰਦੇ ਹਾਂ ਵੀ ਵੈਦ ਯਾਦਵਿੰਦਰ ਸਿੰਘ ਜੀ ਇਸ ਕਿੱਤੇ ਦੇ ਵਿੱਚ ਕਿੰਨੇ ਚਿਰ ਤੋਂ ਨੇ?
ਹਾਂ, ਮੈਂ ਇਹ ਕਿੱਤੇ ਦੇ ਵਿੱਚ ਹੈਗਾ ਜੀ ਤਕਰੀਬਨ 20-22 ਸਾਲਾਂ ਤੋਂ।
22 ਸਾਲ ਵੈਦ ਜੀ ਕਹਿ ਦੇਣਾ ਬਹੁਤ ਵੱਡੀ ਗੱਲ ਹੁੰਦੀ ਆ। ਸਾਲ 22 ਸਾਲ, ਦੋ ਸ਼ਬਦਾਂ ਦੇ ਵਿੱਚ ਗੱਲ ਨਿਬੜ ਜਾਂਦੀ ਆ, ਪਰ 22 ਸਾਲ ਕਿਸੇ ਵੀ ਕਿੱਤੇ ਨੂੰ ਦੇਣੇ, ਉਹਨੂੰ ਹੰਢਾਉਣਾ, ਉਹਦੇ ਵਿੱਚ ਗੁਜ਼ਰ ਬਸਰ ਕਰਨੀ, ਆਪਣੀ ਚੜ੍ਹਦੀ ਜਵਾਨੀ ਤੋਂ ਬੁਢਾਪਾ ਦੇਖਣਾ, ਵੈਦ ਜੀ ਬਹੁਤ ਵੱਡੀ ਗੱਲ ਹੋ ਜਾਂਦੀ। ਦਿਨ, ਮਹੀਨੇ, ਸਾਲ, ਰਾਤਾਂ, ਧੁੱਪਾਂ, ਰੁੱਤਾਂ, ਕਿੰਨਾ ਕੁਛ ਗੁਜ਼ਰ ਜਾਂਦਾ। ਵੈਦ ਯਾਦਵਿੰਦਰ ਸਿੰਘ ਜੀ ਨੇ ਕੀ ਕੁਛ ਦੇਖਿਆ ਇਹਦੇ 'ਚ?
ਹਾਂ, ਇਹ ਜਿਹੜਾ ਜੀਵਨ ਆ ਨਾ, ਇਹ ਹੈ ਤਾਂ ਸੰਘਰਸ਼ੀਲ ਬਹੁਤ, ਪਰ ਇਹ ਦੋ ਤਰ੍ਹਾਂ ਦਾ ਸੰਘਰਸ਼ੀਲ ਆ। ਇੱਕ ਤਾਂ ਜੱਦੀ ਪੁਸ਼ਤੀ ਮਾਂ ਪਿਓ ਦੀਆਂ ਚੀਜ਼ਾਂ ਮਿਲ ਜਾਂਦੀਆਂ ਬੰਦੇ ਨੂੰ, ਉਹਦੇ ਨਾਲ ਉਹ ਜੀਵਨ ਬਸਰ ਕਰ ਲੈਂਦਾ ਜਾਂ ਉਹਨੂੰ ਡਿਵੈਲਪ ਕਰ ਦਿੰਦਾ ਜਾਂ ਉਹਨੂੰ ਵੇਚ ਕੇ ਖਾ ਜਾਂਦਾ ਸਾਰਾ ਕੁਛ। ਇੱਕ ਹੁੰਦਾ ਸੰਘਰਸ਼ੀਲ, ਜ਼ਿੰਦਗੀ ਦੇ ਵਿੱਚ ਕੁਛ ਮਿਲਦਾ ਨਹੀਂ ਹੁੰਦਾ, ਉਹਨੇ ਆਪਦੇ ਪੈਰਾਂ 'ਤੇ ਆਪ ਖੜ੍ਹਾ ਹੋਣਾ ਹੁੰਦਾ। ਉਹ ਬਹੁਤ ਸੰਘਰਸ਼ੀਲ ਅਤੇ ਦੁੱਖਦਾਈ ਜੀਵਨ ਵੀ ਹੁੰਦਾ ਅਤੇ ਲੋਕ ਕੁਛ ਉਹਦਾ ਮਜ਼ਾਕ ਵੀ ਉਡਾਉਣ ਲੱਗ ਜਾਂਦੇ ਆ। ਉਹਨੂੰ ਕਹਿੰਦੇ ਆ, ਉਹਨੂੰ ਕੋਈ ਸਹੀ ਰਾਹ ਵੀ ਨਹੀਂ ਦੱਸਦਾ ਛੇਤੀ, ਅਤੇ ਉਹ ਇਨਸਾਨ ਫਿਰ ਇੱਕ ਮਜ਼ਾਕ ਦਾ ਪਾਤਰ ਬਣ ਕੇ ਰਹਿ ਜਾਂਦਾ। ਪਰ ਜਿਹੜਾ ਇਹ ਚੀਜ਼ ਨੂੰ ਸਮਝ ਲੈਂਦਾ, ਉਹ ਆਪਦੇ ਸੰਘਰਸ਼ ਨਾਲ ਜੁੜ ਜਾਂਦਾ ਅਤੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਪ੍ਰਾਪਤੀਆਂ ਹਾਸਲ ਕਰ ਸਕਦਾ ਬੰਦਾ। ਪਿੱਛੇ ਹੋਵੇ, ਕੁਛ ਨਾ ਹੋਵੇ, ਪਰ ਉਹਦੇ ਕੋਲ ਬੁੱਧੀ ਹੋਵੇ, ਗਿਆਨ ਹੋਵੇ, ਆਪਦੇ ਕੰਮ ਦੀ ਮੁਹਾਰਤ ਹੋਵੇ, ਤਾਂ ਸਫਲਤਾ ਜ਼ਰੂਰ ਉਹਦੇ ਪੈਰ ਚੁੰਮਦੀ ਆ। ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਬਿਲਕੁਲ ਜੀ। ਵੈਦ ਜੀ, ਤੁਹਾਨੂੰ ਮਤਲਬ ਕਿ ਵੈਦਗਿਰੀ ਦਾ ਹੀ ਸ਼ੌਂਕ ਕਿਉਂ ਰਿਹਾ ਇੰਨੇ ਲੰਬੇ ਸਾਲਾਂ ਦੇ ਵਿੱਚ, ਜਾਂ ਕਦੇ ਇਹ ਲੱਗਿਆ ਹੋਵੇ ਵੀ ਮੈਂ ਕੋਈ ਹੋਰ ਕੰਮ ਸਿੱਖ ਲੈਂਦਾ?
ਹਾਂ, ਅਸੀਂ ਦੋਸਤ ਹੁੰਦੇ ਸੀ, ਪੜ੍ਹਦੇ ਹੁੰਦੇ ਸੀ ਅਤੇ ਪੜ੍ਹਦੇ ਪੜ੍ਹਦੇ ਅੱਡੋ ਅੱਡੀ ਵਿਚਾਰ ਕਰਦੇ ਅਸੀਂ। ਕੋਈ ਕਹਿੰਦਾ ਮੈਂ ਮੋਟਰਸਾਈਕਲਾਂ ਦਾ ਕੰਮ ਸਿੱਖੂੰ, ਕੋਈ ਕਹਿੰਦਾ ਮੈਂ ਫੌਜੀ ਬਣੂੰ, ਕੋਈ ਕਹਿੰਦਾ ਮੈਂ ਡਾਕਟਰ ਬਣੂੰ, ਕੋਈ ਕਹਿੰਦਾ ਮੈਂ ਆਹ ਕਿੱਤਾ ਸਿੱਖੂੰ। ਅਲੱਗ ਅਲੱਗ ਕਿੱਤਿਆਂ ਬਾਰੇ ਜਦੋਂ ਅਸੀਂ ਗੱਲਾਂ ਕਰਦੇ, ਕਿਉਂਕਿ ਸਾਡੇ ਅੰਦਰ ਹੀ ਇਹ ਭਾਵਨਾ ਹੁੰਦੀ ਸੀ ਵੀ ਆਪਾਂ ਕੁਛ ਨਾ ਕੁਛ ਬਣਨਾ, ਕੁਛ ਨਾ ਕੁਛ ਕਰਨਾ। ਅਤੇ ਮੇਰੇ ਮਨ 'ਚ ਚੱਲਦਾ ਰਹਿੰਦਾ ਸੀ ਮੈਂ ਬਣੂੰਗਾ ਬੰਦਿਆਂ ਦਾ ਮਕੈਨਿਕ, ਉਹਨਾਂ ਦਾ ਇਲਾਜ ਕਰਿਆ ਕਰੂੰਗਾ, ਮੈਂ ਇਹ ਚੀਜ਼ ਸਿੱਖਣੀ ਆ। ਮੇਰੀ ਬਿਲਕੁਲ ਸ਼ੁਰੂ ਤੋਂ ਵੱਖਰੀ ਸੋਚ ਸੀ, ਵੱਖਰਾ ਹੀ ਕੰਮ ਸੀ ਅਤੇ ਵੱਖਰੇ ਹੀ ਵਿਚਾਰ ਸੀਗੇ ਅਤੇ ਉਹ ਮੈਂ ਵਿਚਾਰਾਂ ਦੇ ਅਨੁਸਾਰ ਆਪਦੇ ਚੱਲਦਾ ਰਿਹਾ। ਅਤੇ ਪਰ ਕਿਸੇ ਦੀ ਮੈਂ ਪਿੱਛੇ ਕਿਸੇ ਦੀ ਕੋਈ ਸਲਾਹ ਨਹੀਂ ਅਤੇ ਕੋਈ ਵੀ ਮੈਂ ਕਿਸੇ ਦੀ ਸੁਣੀ ਨਹੀਂ ਵੀ ਕੋਈ ਆਹ ਮੈਨੂੰ ਆਹ ਕਹਿੰਦਾ, ਆਹ ਮੈਨੂੰ ਆਹ ਕਹਿੰਦਾ। ਕਈ ਵਾਰੀ ਉਸ ਟਾਈਮ ਇੱਕ ਗਰੀਬ ਬੱਚੇ ਦੇ ਮੂੰਹੋਂ ਨਿਕਲ ਜਾਣਾ ਮੈਂ ਡਾਕਟਰ ਬਣੂੰਗਾ, ਅਤੇ ਅਮੀਰਾਂ ਦਾ ਤਾਂ ਹਾਸਾ ਬਣ ਜਾਂਦਾ ਸੀ ਉਹ ਵੀ, ਹੈਂ ਇਹਦੇ ਡਾਕਟਰ ਕਿੱਥੋਂ ਬਣ ਜੂ, ਇਹ ਤੋਂ ਤਾਂ ਹਾਂ।
ਸਹੀ ਹੈ ਜੀ, ਬਿਲਕੁਲ ਜੀ, ਬਿਲਕੁਲ।
ਅਤੇ ਬਹੁਤ ਬਹੁਤ ਵੱਡੀਆਂ ਗੱਲਾਂ ਇਹ।
ਕਿੰਨੇ ਸਾਲਾਂ ਦੇ ਵਿੱਚ ਵੈਦਗਿਰੀ ਸਿੱਖੀ ਵੈਦ ਜੀ?
ਮੈਂ 7 ਸਾਲ ਲਾਏ। ਪਹਿਲਾਂ ਸੰਘਰਸ਼ ਚੱਲਦਾ ਰਿਹਾ ਸਾਡਾ ਵੈਦਗੀ ਬਾਰੇ, ਅਤੇ ਪਹਿਲਾਂ ਜਾਣੀ ਦੀ ਵੈਦਾਂ ਨੂੰ ਉਹ ਨਹੀਂ ਸੀ ਦਿੱਤੇ ਜਾਂਦੇ, ਸਰਟੀਫਿਕੇਟ ਨਹੀਂ ਸੀ ਦਿੱਤੇ ਜਾਂਦੇ ਅਤੇ ਰਜਿਸਟ੍ਰੇਸ਼ਨਾਂ ਬੰਦ ਹੋ ਗਈਆਂ ਸੀ ਇਹਨਾਂ ਦੀਆਂ। ਅਤੇ ਇਹਦੇ ਵਿੱਚ ਫਿਰ ਅਸੀਂ ਸੰਘਰਸ਼ ਵਿੱਚ ਵੀ ਉਤਰੇ ਅਤੇ ਜਗਰਾਉਂ ਸਾਡਾ ਇੱਕ ਹੁੰਦਾ ਸੀਗਾ, ਉਹ ਬਣੀ ਵੀ ਵੈਦਾਂ ਦਾ ਗਰੁੱਪ ਬਣਿਆ ਹੁੰਦਾ ਸੀ, ਕਹਿਣ ਦਾ ਭਾਵ ਯੂਨੀਅਨ ਹੁੰਦੀ ਸੀ, ਮਾਲਵਾ ਆਯੁਰਵੇਦ ਮੰਡਲ ਹੁੰਦਾ ਸੀ ਉਹ। ਸੰਤ ਗਿੱਦੜਵਿੰਡੀ ਵਾਲੇ ਪਰਮਾਨੰਦ ਜੀ ਉਹਦੇ ਪ੍ਰਧਾਨ ਹੁੰਦੇ ਸੀ।
ਅੱਛਾ ਜੀ।
ਸੰਘਰਸ਼ ਕਰਦੇ ਰਹੇ।
ਅੱਛਾ ਜੀ।
ਫਿਰ ਅਸੀਂ ਡੇਰਿਆਂ 'ਚ ਬੜੇ ਬੜੇ ਮਹਾਂਪੁਰਸ਼ ਜੋ ਦਵਾਈ ਦਾ ਕੰਮ ਕਰਦੇ ਸੀ, ਉਹਨਾਂ ਤੋਂ ਦਵਾਈਆਂ ਬੂਟੀਆਂ ਦਾ ਗਿਆਨ ਲੈਂਦੇ ਰਹੇ, ਉਹਨਾਂ ਦੀ ਸੇਵਾ ਕਰਦੇ ਰਹੇ। ਅਕਸਰ ਨੂੰ ਪੜ੍ਹਾਈ ਵੀ ਨਾਲ ਹੀ ਚੱਲੀ ਗਈ ਸਾਡੀ। ਪੜ੍ਹਾਈ ਦੇ ਨਾਲ ਨਾਲ ਜਿਵੇਂ ਜਿਵੇਂ ਸਾਡਾ ਗਿਆਨ ਵੱਧਦਾ ਗਿਆ ਅਤੇ ਤਕਰੀਬਨ ਮੈਨੂੰ ਇਹ ਵਿੱਦਿਆ ਸਿੱਖਣ 'ਤੇ 7 ਸਾਲ ਲੱਗ ਗਏ ਸੀ ਅਤੇ ਪੂਰੀ ਐਨ ਚੰਗੀ ਤਰ੍ਹਾਂ ਹਾਸਲ ਕੀਤੀ ਹੈ ਵਿੱਦਿਆ।
ਤੁਸੀਂ ਗ੍ਰੰਥਾਂ ਤੇ ਮਹਾਂਪੁਰਸ਼ਾਂ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਗ੍ਰੰਥ ਤੁਸੀਂ ਜ਼ਿੰਦਗੀ ਦੇ ਵਿੱਚ ਰੀਡ ਕੀਤੇ ਜਾਂ ਸਟੱਡੀ ਕੀਤੇ?
ਹਾਂ, ਸੰਤਾਂ ਤੋਂ ਇਹ ਚੀਜ਼ ਦੀ ਮੈਂ ਵਿਆਖਿਆ ਲਈ ਅਤੇ ਸੰਤਾਂ ਤੋਂ ਸੰਥਿਆ ਲਈ, ਜਿਹਦੇ ਵਿੱਚ ਅਸੀਂ ਚਰਕ, ਸੁਸ਼ਰਤ, ਬਾਗਵਟ, ਚੱਕਰਦੱਤ, ਸਾਰੰਗਧਰ, ਚਾਰ ਨਾਰ ਕੀ ਚੌਂਕੜੀ, ਚਾਰ ਬਾਲ ਕੀ ਚੌਂਕੜੀ, ਚਾਰ ਮਰਦ ਕੀ ਚੌਂਕੜੀ, ਰਸਾਇਣ ਸ਼ਾਸਤਰ ਅਤੇ ਕਿਰਿਆ ਵਿਗਿਆਨ ਅਤੇ ਬਾਕੀ ਆ ਗਈ ਆਹ ਆਪਣੀ ਮਹਾਭਗਵਤ ਗਿਆਨ, ਅਤੇ ਇਹਦੇ ਵਿੱਚ ਹੋਰ ਵੀ ਕਈ ਗ੍ਰੰਥ ਆ ਜਾਂਦੇ ਆ। ਉਹਨਾਂ ਦੀ ਸਾਰਿਆਂ ਸੰਥਿਆ ਲੈ ਕੇ ਪੂਰੀ ਬਰੀਕੀ ਦੇ ਵਿੱਚ ਗਿਆਨ ਹਾਸਲ ਕਰਕੇ ਬਣੋ ਔਸ਼ਧੀ ਚੰਦਰੋਦਿਆ ਵਗੈਰਾ, ਔਸ਼ਧੀਆਂ ਬਾਰੇ ਗਿਆਨ, ਚਿਕਿਤਸਾ ਸ਼ਾਸਤਰ, ਸਾਰੇ ਇਹ ਪੜ੍ਹ ਕੇ ਇਹਨਾਂ ਦੀ ਪੂਰੀ ਘੋਖ ਪੜਤਾਲ ਕਰਕੇ ਮਹਾਂਪੁਰਸ਼ਾਂ ਤੋਂ, ਪੜ੍ਹਿਆਂ ਲਿਖਿਆਂ ਤੋਂ ਪੂਰੀ ਐਨ ਵਿੱਦਿਆ ਹਾਸਲ ਕਰਕੇ ਫਿਰ ਮੈਂ ਇਹ ਕੰਮ ਦੀ ਤਰਜੀਹ ਲਈ। ਇਹ ਨਹੀਂ ਵੀ ਆਪਾਂ ਇੱਕ ਦਿਨ ਕੰਮ 'ਤੇ ਲੱਗ ਗਏ ਅਤੇ ਦੂਜੇ ਦਿਨ ਆਪਾਂ ਦੁਕਾਨ ਪਾਉਣ ਦੀ ਕਰ ਲਈ, ਨਾ। ਪਹਿਲਾਂ ਇਹ ਵਿੱਦਿਆ ਹਾਸਲ ਕੀਤੀ, ਫਿਰ ਇਹਦਾ ਪ੍ਰੈਕਟੀਕਲ ਕੀਤਾ, ਫਿਰ ਇਹ ਲੋਕਾਂ ਦੇ ਵਿੱਚ ਪ੍ਰਚਲਿਤ ਕੀਤੀ।
ਇੰਨੇ ਲੰਬੇ ਸਮੇਂ ਦੇ ਵਿੱਚ ਵੈਦ ਜੀ ਪੈਸੇ ਬਿਨਾਂ ਲੰਘਾਉਣਾ ਟਾਈਮ ਬਹੁਤ ਔਖਾ ਹੋ ਜਾਂਦਾ। ਕੁਛ ਮਿਲਦਾ ਰਿਹਾ ਜਾਂ ਉਸਤਾਦਾਂ ਬੰਨਿਓ ਜਾਂ ਗੁਰੂ ਜਨਾਂ ਬੰਨਿਓ?
ਹਾਂ, ਪਹਿਲਾਂ ਲੋਕ ਬਹੁਤ ਸਾਥ ਦਿੰਦੇ ਸੀ। ਪਹਿਲਾਂ ਡੇਰਿਆਂ ਦੇ ਵਿੱਚ ਪ੍ਰਸ਼ਾਦਾ ਪਾਣੀ ਵੀ ਮਿਲ ਜਾਂਦਾ ਸੀ ਅਤੇ ਉੱਥੇ ਕੰਮ ਧੰਦੇ ਵੀ ਕਰਦੇ ਸੀ ਅਸੀਂ, ਅਤੇ ਸਾਡੇ ਜੋਗਾ ਥੋੜ੍ਹਾ ਮੋਟਾ ਸਾਨੂੰ ਖਰਚਾ ਵੀ ਦੇ ਦਿੰਦੇ ਸੀ। ਅਤੇ ਬਸ ਮਹਾਂਪੁਰਸ਼ਾਂ ਦਾ ਜਿਹੜਾ ਹੱਥ ਸੀ ਉਹਨਾਂ ਟਾਈਮਾਂ ਦੇ ਵਿੱਚ, ਉਹਦੀ ਕਿਰਪਾ ਨਾਲ ਹੀ ਅਸੀਂ ਗਾਂਹ ਦੀ ਗਾਂਹ ਅੱਗੇ ਵਧੀ ਗਏ ਅਤੇ ਪੂਰਾ ਐਨ ਗਿਆਨ 'ਚ, ਗਿਆਨ ਧਿਆਨ ਦੇ ਵਿੱਚ ਅਸੀਂ ਧਿਆਨ ਲਾਇਆ।
ਹੂੰ ਹੂੰ ਸਹੀ।
ਇਹ ਨਹੀਂ ਵੀ ਡੇਰੇ 'ਚ ਫਿਰਦੇ ਹਾਂ, ਉੱਧਰ ਵਗ ਗਏ, ਉੱਧਰ ਵਗ ਗਏ, ਰੋਟੀ ਤਾਂ ਖਾ ਹੀ ਲੈਣੀ ਆ, ਇਹ ਗੱਲਾਂ ਜਿਵੇਂ ਅੱਜ ਕੱਲ੍ਹ ਚੱਲਦੀਆਂ।
ਹੂੰ
ਉਹ ਬੜੇ ਵਧੀਆ ਡੇਰੇ ਹੁੰਦੇ ਸੀ ਅਤੇ ਬਹੁਤ ਹੀ ਵਧੀਆ ਜਾਣੀ ਦੀ ਪ੍ਰਬੰਧ ਹੁੰਦੇ ਸੀ।
ਸਹੀ ਸਹੀ। ਅਤੇ ਵੈਦ ਜੀ, ਜੇ ਆਪਾਂ ਮੰਨ ਲਈਏ ਵੀ ਕਿਹੜੀ ਕਿਹੜੀ ਜੇ ਆਪਾਂ ਬਿਮਾਰੀ ਦੀ ਗੱਲ ਕਰੀਏ, ਕਿਹੜੀਆਂ ਬਿਮਾਰੀਆਂ ਤੁਹਾਡੇ ਦੇਖਣ ਦੇ ਵਿੱਚ ਆਈਆਂ ਜ਼ਿਆਦਾ?
ਕੌਣ ਆ?